ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਡਾ ਕੁ ਨਗਰ ਆ ਜੀ, ਪਿੰਡ ਕਿੱਡਾ ਕੁ? ਛੋਟਾ ਪਿੰਡ ਹੀ ਹੈ। ਭਾਈ ਦੇਸਾ, ਭਾਈ ਦੇਸੇ ਅਕਾਲ ਅਕੈਡਮੀ ਵੀ ਹੈ।
ਹਾਂਜੀ, ਹਾਂਜੀ।
ਆ ਜਵਾਕ ਉੱਥੇ ਪੜ੍ਹਦੇ ਆ?
ਪੜ੍ਹਦੇ।
ਪੰਜਾਬੀ ਪੜ੍ਹਾਉਂਦੇ ਆ ਬਈ ਪੂਰੀ? ਪੱਕੀ ਗੱਲ ਆ, ਪੁੱਛੂੰਗਾ ਮੈਂ। ਹੈਂ? ਪੰਜਵੀਂ ਚ ਪੜ੍ਹਦੇ ਆ। ਕਿਹੜੀ ਕਲਾਸ ਪੜ੍ਹਦੇ ਆ ਪੁੱਤ? ਛੇਵੀਂ ਚ। ਲਗਾ ਮਾਤਰਾ ਕਿੰਨੀਆਂ ਹੁੰਦੀਆਂ ਪੰਜਾਬੀ ਦੀਆਂ, ਦੱਸ। ਲੈ ਵੀ ਭਾਈ ਦੱਸਿਆ, ਅਕਾਲ ਅਕੈਡਮੀ ਜੂੜਿਆਂ ਤੇ ਬਾਹਲਾ ਜ਼ੋਰ ਦਿੰਦੇ ਆ ਉਹ, ਦਮਾਲਿਆਂ ਤੇ ਵੱਧ ਜ਼ੋਰ ਦਿੰਦੇ ਆ, ਪਰ ਬੋਲੀ ਉਹ ਤੈਨੂੰ ਪਤਾ ਸੋਹਣਿਆ, ਉਹ ਪਿੱਛੇ ਬੈਠਾ ਕਾਲੇ ਪਟਕੇ ਵਾਲਾ, ਲਗਾ ਮਾਤਰਾ ਪੰਜਾਬੀ ਦੀਆਂ ਕਿੰਨੀਆਂ ਹੁੰਦੀਆਂ? ਨਹੀਂ ਪਤਾ। ਦੇਖੋ, ਯੂਨੈਸਕੋ ਨੇ ਭਾਈ ਇੱਕ ਰਿਪੋਰਟ ਪੇਸ਼ ਕੀਤੀ ਹੈ, ਦੁਨੀਆ ਦੀ ਬਹੁਤ ਵੱਡੀ ਖੋਜ ਏਜੰਸੀ ਹੈ, ਉਹਨੇ ਸਰਵੇ ਕਰਕੇ ਰਿਪੋਰਟ ਦਿੱਤੀ ਕਿ 21ਵੀਂ ਸਦੀ ਜਿਹੜੀ ਲੰਘ ਰਹੀ ਹੈ, ਇਹਦੇ ਬੀਤਦਿਆਂ ਬੀਤਦਿਆਂ ਜਿਹੜੀਆਂ ਬੋਲੀਆਂ ਨੇ ਮਰਨਾ, ਉਹ ਚੋਂ ਪੰਜਾਬੀ ਵੀ ਇੱਕ। ਤੁਹਾਡੇ ਕੋਲੇ ਇਸ ਵੇਲੇ ਦੁਨੀਆ ਦੀਆਂ 6700 ਬੋਲੀਆਂ ਦੇ ਵਿੱਚੋਂ 10ਵਾਂ ਨੰਬਰ ਆ। ਤੇ ਉਹ ਕਿੰਨਾ ਉੱਚਾ ਨੰਬਰ ਆ, 6700 ਦੇ ਵਿੱਚੋਂ 10ਵਾਂ ਨੰਬਰ। ਮੈਂ ਯੂਨੀਵਰਸਿਟੀ ਕੋਲ ਗਿਆ, ਮੈਂ ਜੀ ਬੀਜ ਲਿਆ ਸੀ ਪਿਛਲੇ ਸਾਲ ਤੁਹਾਡੇ ਤੋਂ, ਮੈਂ ਝਾੜ ਕੇ ਰੱਖ ਲਿਆ ਸੀ, ਉੱਗਰਿਆ ਨਹੀਂ ਐਤਕੀਂ। ਉਹ ਕਹਿੰਦੇ ਇੱਕ ਵਾਰੀ ਉੱਗਰਦਾ, ਦੂਜੇ ਸਾਡੇ ਕੋਲ ਹੀ ਆਉਣਾ ਪੈਣਾ। ਹੁਣ ਤਾਂ ਤੁਹਾਡੇ ਘਰੇ ਸਰ੍ਹੋਂ ਆ, ਛੋਲੇ ਆ, ਕਣਕ ਆ, ਮੂੰਗੀ ਆ, ਤੁਸੀਂ ਘਰੋਂ ਜਾ ਕੇ ਬੀਜ ਬੀਜ ਦਿੰਦੇ ਹੋ। ਤੇ ਜਦੋਂ ਜੀਐਮ ਬੀਜ ਆ ਗਿਆ, ਕਿੱਥੋਂ ਲੈ ਕੇ ਆਉਂਗੇ? ਪੰਜਾਬ ਚੋਂ। ਤੇ ਪੰਜਾਬ ਚੋਂ ਲਿਆਉਣ ਦੀ ਖਾਤਰ ਲੋੜ ਕੀ ਪਊ? ਪੈਸੇ ਦੀ। ਪੈਸਾ ਕਿਹਦੇ ਚ ਹੋਊ? ਇਹਦੇ ਚ। ਪੈਟਰੋਲ ਕਿਹਦੇ ਕੋਲ ਹੋਊ? ਉਹਨਾਂ ਕੋਲੇ। ਆ ਗਏ ਨਾ ਮੁੱਠੀ ਚ। ਇਹ ਹੈ ਨਿਊ ਵਰਲਡ ਆਰਡਰ ਦੀਆਂ ਨੀਤੀਆਂ। ਸਮਝਣ ਦੀ ਕੋਸ਼ਿਸ਼ ਕਰੋ ਵੀ ਕਿਵੇਂ ਪੂਰੀ ਦੁਨੀਆ ਦੀ ਮਨੁੱਖਤਾ ਨੂੰ ਉਹਨਾਂ ਨੇ ਆਪਣੇ ਪੰਜੇ 'ਚ ਲੈਣਾ। ਇਸ ਕਰਕੇ ਬੇਨਤੀ ਆ ਬਾਈ, ਜ਼ਮੀਨਾਂ ਨਾ ਵੇਚੋ, ਕਿਸੇ ਕੀਮਤ ਤੇ ਨਾ ਵੇਚੋ। ਸਮਝ ਪੈਂਦੀ ਹੈ ਬਾਈ ਗੱਲਾਂ ਦੀ? ਕਿਉਂ ਬਾਬਿਓ?
ਠੀਕ ਹੈ ਜੀ, ਠੀਕ ਹੈ।
ਕਦੇ ਐਂ ਤਾਂ ਨਹੀਂ ਕਹਿੰਦੇ ਵੀ ਪਤਾ ਨਹੀਂ ਕਿਹੜਾ ਦੀਵਾਨ ਜਿਹਾ ਲੱਗ ਰਿਹਾ।
ਨਾ।
ਅਸਲ ਦੇ ਵਿੱਚ ਅਸੀਂ ਗੱਲਾਂ ਸੁਣਨ ਦੇ ਆਦੀ ਹੋਰ ਆ, ਸਾਡੇ ਕੰਨ ਰਸ ਹੋਰ ਹੋ ਗਿਆ। ਵੀ ਕੋਈ ਸਿਆਸੀ ਬੰਦਾ ਆਊਗਾ, ਕਿਸੇ ਨੂੰ ਗਾਲਾਂ ਕੱਢੂਗਾ, ਕਿਸੇ ਨੂੰ ਨਿੰਦੂਗਾ, ਕਿਸੇ ਨੂੰ ਸਲਾਹੂਗਾ, ਗਲੀਆਂ ਦੀ ਗੱਲ ਕਰੂ, ਨਾਲੀਆਂ ਦੀ, ਛੱਪੜਾਂ ਦੀ, ਟੋਭਿਆਂ ਦੀ।
ਆਪਣੀ ਸੋਚ ਹੀ ਉੱਥੇ ਖੜਾ, ਅਸਲ ਮੁੱਦਿਆਂ ਦੀ ਗੱਲ ਹੀ ਹੈ ਨਹੀਂ। ਤੇ ਭੁੱਲ ਵੀ ਛੇਤੀ ਜਾਂਦੇ ਆ ਅਸੀਂ। ਆਪਾਂ 13 ਮਹੀਨੇ ਦਿੱਲੀ ਬੈਠੇ ਰਹੇ, 700 ਬੰਦਾ ਮਰ ਗਿਆ ਸਾਡਾ। ਇੱਥੇ ਆਏ, ਕਣਕਾਂ ਪਾਈਆਂ ਟਰਾਲੀ 'ਚ, ਉਹ ਵੇਚਣ ਤੁਰ ਪਏ ਸੀਗੇ ਅਡਾਨੀ ਦੇ ਗੋਦਾਮ 'ਚ, ਡਗਰੂ ਮੋਗੇ ਜ਼ਿਲ੍ਹੇ 'ਚ। ਅਸੀਂ 700 ਬੰਦਾ ਭੁੱਲ ਗਏ, 13 ਮਹੀਨਾ ਸੰਘਰਸ਼ ਭੁੱਲ ਗਏ, ਸਿਰਫ 50 ਰੁਪਏ ਵੱਧ ਭਾਅ ਕੁਆਂਟਲ ਮਗਰੋਂ ਯਾਦ ਰਹਿ ਗਿਆ। ਇੰਨੀ ਸਾਡੀ ਯਾਦ ਸ਼ਕਤੀ ਹੈ ਬਾਈ। ਅਸੀਂ ਕਈ ਦਹਾਕੇ ਘਾਣ ਕਰਾਇਆ ਕੌਮ ਦਾ, 15-18 ਸਾਲ ਹਜ਼ਾਰਾਂ ਮੁੰਡੇ ਸਾਡੇ ਮਾਰਤੇ ਝੂਠੇ ਮੁਕਾਬਲਿਆਂ 'ਚ, ਗਲਾਂ ਟਾਇਰ ਪਾ ਕੇ ਫੂਕ ਤੇ, ਅੱਗਾਂ ਲਾਤੀਆਂ, ਟੈਂਕਾਂ ਤੋਪਾਂ ਚਾੜਤੀਆਂ ਤਖਤਾਂ ਤੇ, ਨੌਜਵਾਨ ਮੁਟਿਆਰਾਂ ਕੁੜੀਆਂ ਨੰਗੀਆਂ ਕਰਕੇ ਤੇ ਭਰਾ ਤੇ ਪਿਓ ਨੂੰ ਪਾ ਦਿੰਦੇ ਸੀ। ਰੂਹ ਕੰਬ ਜਾਂਦੀ ਆ ਘਰਾਂ ਦੀ ਕਹਾਣੀ ਸੁਣ ਕੇ। ਮਾਝੇ 'ਚ ਆਇਓ ਕਦੇ, 40-40 ਸਾਲ ਹੋ ਗਏ ਬਰਾਤਾਂ ਨਹੀਂ ਚੜ੍ਹੀਆਂ ਘਰਾਂ 'ਚੋਂ, ਵਿਧਵਾ ਕਲੋਨੀਆਂ ਬਣੀਆਂ ਹੋਈਆਂ, ਕਿਸੇ ਘਰ ਦੇ 5, ਕਿਸੇ ਦੇ 8 ਐ ਸ਼ਹੀਦ ਨੇ। ਰੂਹ ਕੰਬਦੀ ਆ ਘਰ ਦੀ ਕਹਾਣੀ ਸੁਣ ਕੇ। ਇਹ 18-20 ਸਾਲ ਘਾਣ ਹੋਇਆ ਕੌਮ ਦਾ, 18-20 ਸਾਲ ਦਾ ਘਾਣ ਕੌਮ ਦਾ ਕਿੰਨੇ ਚਿਰ 'ਚ ਭੁੱਲ ਗਏ ਸੀ? 7 ਸਾਲਾਂ 'ਚ। 2002 ਸਰਕਾਰ ਕਿਹਦੀ ਬਣਾਤੀ ਸੀਗੀ? ਕੈਪਟਨ ਦੀ, ਕਾਂਗਰਸ ਦੀ। ਇੱਕ ਵਾਰੀ ਦੋ ਵਾਰੀ ਬਣਾਈ ਆ ਬਾਈ। ਆਹ ਸਾਡੀ ਸੋਚ ਹੈ। ਇੱਥੇ ਹਜ਼ਾਰਾਂ ਮੁੰਡਿਆਂ ਦੇ ਕਾਤਲ ਉਹ ਬੁੱਚੜ ਸੁਮੇਧ ਸੈਣੀ ਵਰਗੇ। ਡੀਜੀਪੀ ਕਿਹਨੇ ਬਣਾਇਆ ਸੁਮੇਧ ਸੈਣੀ ਨੂੰ ਬਾਈ? ਦੱਸੋ ਭਾਈ ਦੱਸੇ ਵਾਲਿਓ, ਡੀਜੀਪੀ ਕਿਹਨੇ ਬਣਾਇਆ ਸੁਮੇਧ ਸੈਣੀ ਨੂੰ? ਬਾਦਲਾਂ ਨੇ। ਆਪਾਂ ਚਾਰ ਚਾਰ ਝੰਡੇ ਲਾ ਕੇ ਜਾਂਦੇ ਆ ਟਰੈਕਟਰਾਂ ਦੇ, ਬਾਦਲ ਜਿੰਦਾਬਾਦ ਜਿੰਦਾਬਾਦ ਕਰਦੇ। ਆਹੀ ਕਾਲੇ ਕਾਨੂੰਨ ਆਏ 2020 ਚ, ਬੀਬਾ ਹਰਸਿਮਰਤ, ਪ੍ਰਕਾਸ਼ ਬਾਦਲ, ਸੁਖਬੀਰ ਬਾਦਲ ਕੀ ਕਹਿੰਦੇ ਸੀਗੇ? ਕਾਨੂੰਨ ਕਾਨੂੰਨ ਕੀ ਹੈ ਪਿੰਡ ਵਾਲਿਓ?
ਚੰਗੇ
ਚੰਗੇ ਆ। ਪਤਾ ਲੱਗਿਆ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਛਿੱਤਰ ਫਿਰੂ, ਕਹਿੰਦੇ ਮਾੜੇ ਆ, ਗੱਠਜੋੜ ਤੋੜ ਦਿਆ, ਅਸਤੀਫਾ ਦੇਤਾ। ਹੁਣ ਫੇਰ ਇਕੱਠੇ ਜੇ ਹੁੰਦੇ ਹੁੰਦੇ ਫਿਰ ਵੀ ਪਤਾ ਸੀ ਹੁਣ ਸ਼ੰਭੂ ਖਨੌਰੀ ਬੈਠੇ, ਬੀਜੇਪੀ ਗੋਲੀਆਂ ਮਾਰਦੀ ਆ ਸਾਡੇ ਕਿਸਾਨਾਂ ਨੇ ਪਿੰਡਾਂ 'ਚ ਵੜਨ ਨਹੀਂ ਦੇਣਾ।